Jagjit Singh Dallewal ਦੀ ਕੰਡੀਸ਼ਨ ਲਗਾਤਾਰ ਨਿੱਘਰਦੀ ਜਾ ਰਹੀ ਹੈ। ਇੱਥੋਂ ਤੱਕ ਵੀ ਖਬਰਾਂ ਸਾਹਮਣੇ ਆਈਆਂ ਕਿ ਹੌਲੀ-ਹੌਲੀ ਕਰਦਿਆਂ ਉਹਨਾਂ ਦੀ ਬਾਡੀ ਦੀ ਇਮਿਊਨਿਟੀ ਨਾ ਮਾਤਰ ਹੁੰਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਹੱਥ ਪੈਰ ਠੰਡੇ ਪੈਣ ਲੱਗੇ ਨੇ। ਹਾਲਾਂਕਿ ਉਹਨਾਂ ਨੂੰ ਅਠਾਈ ਦਿਨ ਹੋ ਚੱਲੇ ਨੇ ਮਰਨ ਵਰਤ ਉੱਤੇ ਔਰ ਇਹ ਸਥਿਤੀ ਉਹਨਾਂ ਦੀ ਅਠਾਈਵੇਂ ਦਿਨ ਬਣਦੀ ਦੱਸੀ ਜਾ ਰਹੀ ਹੈ। ਡਾਕਟਰਾਂ ਦੀਆਂ ਟੀਮਾਂ ਉੱਥੇ ਹੀ ਤਾਇਨਾਤ ਨੇ। ਹਾਲਾਂਕਿ ਇੱਕ ਆਰਜ਼ੀ ਹਸਪਤਾਲ ਬਣਾਇਆ ਹੋਇਆ ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਹੋਇਆ, ਪਰ ਇਸ ਦੇ ਬਾਵਜੂਦ ਉਹਨਾਂ ਦੀ ਕੰਡੀਸ਼ਨ ਲਗਾਤਾਰ ਨਿੱਘਰਦੀ ਜਾ ਰਹੀ ਹੈ। ਉੱਥੇ ਦੋ ਸਪੈਸ਼ਲਿਸਟ ਡਾਕਟਰ ਤਾਇਨਾਤ ਨੇ, ਉਹਨਾਂ ਦੇ ਨਾਲ ਦੋ ਟੀਮਾਂ ਇਕੱਲੇ ਇਕੱਲੇ ਡਾਕਟਰ ਦੀਆਂ ਔਰ ਇੱਕ ਮਲਟੀ ਸਪੈਸ਼ਲਿਟੀ ਐਂਬੂਲੈਂਸ ਉੱਥੇ ਤਾਇਨਾਤ ਕੀਤੀ ਗਈ ਹੈ। ਇਸ ਦੇ ਬਾਵਜੂਦ ਜਗਜੀਤ ਸਿੰਘ ਡੱਲੇਵਾਲ ਦੀ ਕੰਡੀਸ਼ਨ ਨਿੱਘਰਦੀ ਪਈ ਹੈ। ਉਹਦਾ ਕਾਰਨ ਇਹ ਹੈ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਡਾਕਟਰੀ ਸਹਾਇਤਾ ਲੈਣ ਤੋਂ ਇਨਕਾਰ ਕੀਤਾ ਹੋਇਆ ਔਰ ਇਸੇ ਮਸਲੇ ਦੇ ਆਧਾਰ ਦੇ ਉੱਤੇ ਲਗਾਤਾਰ ਪ੍ਰਸ਼ਾਸਨਿਕ ਪੱਧਰ ਉੱਤੇ ਵੀ, ਅਦਾਲਤੀ ਪੱਧਰ ਉੱਤੇ ਵੀ ਇਹ ਹਦਾਇਤਾਂ ਹੋ ਰਹੀਆਂ ਨੇ ਕਿ ਪੰਜਾਬ ਸਰਕਾਰ ਫੌਰੀ ਤੌਰ ਦੇ ਉੱਤੇ ਇਸ ਉੱਤੇ ਐਕਸ਼ਨ ਕਰੇ ਔਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੁਧਾਰੀ ਵਾਸਤੇ ਯਤਨ ਕਰੇ। ਹਾਲਾਂਕਿ ਪੰਜਾਬ ਸਰਕਾਰ ਵੀ ਜੋ ਵਸ ਪੈਂਦਾ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਜਗਜੀਤ ਸਿੰਘ ਡੱਲੇਵਾਲ ਆਪਣੇ ਮਰਨ ਵਰਤ ਦੇ ਉੱਤੇ ਅੜੇ ਹੋਏ ਨੇ। ਦੂਜੇ ਪਾਸੇ ਕਿਸਾਨ ਲਗਾਤਾਰ ਗੁਹਾਰ ਕਰ ਰਹੇ ਆ, ਲਗਾ ਰਹੇ ਹੈ ਕਿ ਫੌਰੀ ਤੌਰ ਦੇ ਉੱਤੇ ਸਾਰੇ ਖਨੌਰੀ ਬਾਰਡਰ ਪਹੁੰਚਣ, ਕਿਸਾਨ ਖਾਸ ਤੌਰ ਦੇ ਉੱਤੇ ਖਨੌਰੀ ਬਾਰਡਰ ਪਹੁੰਚਣ, ਕਿਉਂਕਿ ਐ ਨਾ ਕਿਤੇ ਹੋ ਜਾਵੇ ਕਿਤੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਚੱਲਦੇ ਬਾਕੀ ਜਿਹੜੇ ਅਜੇ ਨਹੀਂ ਪਹੁੰਚੇ ਉਹ ਕੁਝ ਜ਼ਿਆਦਾ ਹੀ ਲੇਟ ਹੋ ਜਾਣ। ਖੈਰ, ਇੱਦਾਂ ਦੇ ਬਿਆਨ ਖਨੌਰੀ ਬਾਰਡਰ ਦੇ ਉੱਤੇ ਚੱਲਣ ਲੱਗ ਗਏ ਹੈ ਔਰ ਇਹ ਹੈਰਾਨੀ ਦੀ ਗੱਲ ਹੈ ਆਪਣੇ ਆਪ ਦੇ ਵਿੱਚ ਵੀ, ਪ੍ਰਸ਼ਾਸਨ ਵਾਸਤੇ ਵੀ ਔਰ ਕਿਸਾਨਾਂ ਵਾਸਤੇ ਵੀ। ਇੱਕ ਵੱਡਾ ਅੰਦੋਲਨ ਜਿਹੜਾ ਆ ਉਹਦੀ ਬੁਨਿਆਦ ਬਣਦੀ ਨਜ਼ਰ ਆ ਰਹੀ ਹੈ ਇੱਥੇ, ਪਰ ਇਸ ਦੇ ਬਾਵਜੂਦ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਿੱਘਰਦੀ ਜਾ ਰਹੀ ਹੈ। ਇਸੇ ਦਰਮਿਆਨ ਸਰਵਨ ਸਿੰਘ ਪੰਧੇਰ ਦਾ ਇੱਕ ਨਵਾਂ ਬਿਆਨ ਤੜਕਸਾਰ, ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਔਰ ਜਿਹੜੇ ਦੋਵਾਂ ਫੋਰਮਾਂ ਵੱਲੋਂ ਐਲਾਨ ਹੋਏ ਆ ਵੀ ਇੱਕ ਤਾਂ ਜਿਹੜਾ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਵਿੱਚ ਅੱਜ ਕੱਲ ਚੌਵੀ ਨੂੰ ਜਿਹੜਾ ਕੈਂਡਲ ਮਾਰਚ ਹੋਊਗਾ ਪੰਜ ਵਜੇ ਤੋਂ ਬਾਅਦ, ਸਾਰੇ ਹੀ ਦੇਸ਼ ਵਿੱਚ, ਦੇਸ਼ ਦੇ ਦੂਜੇ ਸੂਬਿਆਂ ਵਿੱਚ ਇਹ ਲਾਗੂ ਕੀਤਾ ਜਾਊਗਾ। ਇਹ ਤੋਂ ਬਾਅਦ ਛੱਬੀ ਨੂੰ ਜਿਹੜਾ ਵਾ ਉਹ ਜਿਹੜਾ ਵਾ ਉਹ ਭੁੱਖ ਹੜਤਾਲ ਜ਼ਿਲ੍ਹਾ ਹੈੱਡਕੁਆਟਰਾਂ ਤਹਿਸੀਲਾਂ ਦੇ ਵਿੱਚ ਪੰਜਾਬ ਨੂੰ ਛੱਡ ਕੇ ਦੂਬੇ ਦੂਜੇ ਸੂਬਿਆਂ ਵਿੱਚ ਹੋਣੀ ਹੈਗੀ ਆ। ਇਹਦੇ ਨਾਲ ਦੀ ਨਾਲ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਭਾਰਤ ਸਰਕਾਰ ਨੇ ਫੈਸਲਾ ਕੀਤਾ ਔਰ ਉਹਨੇ ਖਲੜਾ ਪੂਰੇ ਦੇਸ਼ ਦੇ ਸੂਬਿਆਂ ਨੂੰ ਭੇਜਿਆ ਹੈਗਾ। ਉਹਨੂੰ ਆਸ ਵੀ ਆ ਵੀ ਭਾਜਪਾ ਵਾਲੇ ਸੂਬਿਆਂ ਚੋਂ ਲਾਗੂ ਕਰ ਲੂਗੀ ਜਿਵੇਂ ਉਹਨਾਂ ਨੂੰ ਲੱਗਦਾ। ਇਸ ਤਰੀਕੇ ਨਾਲ ਪੰਜਾਬ ਨੂੰ ਵੀ ਭੇਜਿਆ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਭਗਵੰਤ ਮਾਨ ਸਰਕਾਰ ਵਿਧਾਨ ਸਭਾ ਦਾ ਅਜਲਾਸ ਸੱਦ ਕੇ ਉਹਦੇ ਵਿੱਚ ਇਹ ਖੇਤੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਜਿਹੜਾ ਖਲੜਾ ਉਹਨੂੰ ਰੱਦ ਕਰ ਦੇਵੇ। ਇਹਦੇ ਨਾਲ ਨਾਲ ਮੋਰਚੇ ਦੀਆਂ ਪੂਰੀਆਂ ਮੰਗਾਂ ਨੂੰ ਹੱਕ ਵਿੱਚ ਉਹ ਜਿਹੜਾ ਮਤਾ ਪਾਸ ਕਰੇ।
ਔਰ ਦੇਖੋ, ਜੋ ਅਸੀਂ ਸਮਝਦੇ ਹੈਗੇ, ਜਿਸ ਤਰ੍ਹਾਂ ਲਹਿਰ ਪੂਰੇ ਇੱਕ ਸੌ ਚਾਲੀ ਕਰੋੜ ਲੋਕਾਂ ਤੱਕ ਆਵਾਜ਼ ਬਾਰਡਰਾਂ ਦੀ ਜਾ ਰਹੀ ਹੈਗੀ ਆ, ਮੋਦੀ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ ਵਾ। ਔਰ ਇਹਦੇ ਨਾਲ ਨਾਲ ਅਸੀਂ ਪੰਜਾਬੀਆਂ ਦਾ ਪੂਰਾ ਧੰਨਵਾਦ ਕਰਦੇ ਹਾਂ, ਜਿਵੇਂ ਬਾਰਡਰਾਂ ਦੇ ਉੱਤੇ ਚਾਹੇ ਸ਼ੰਭੂ ਹੋਵੇ, ਖਨੌਰੀ ਹੋਵੇ, ਹੋਰ ਰਤਨਪੁਰਾ ਬਾਰਡਰ ਹੁਣ ਐ ਜੰਮ ਕਰ ਉਹ ਸਹਿਯੋਗ ਕਰ ਰਹੇ ਆ। ਔਰ ਇਹਦੇ ਨਾਲ ਦੀ ਨਾਲ ਐ ਕੜਾਕੇ ਦੀ ਠੰਡ ਦੇ ਬਾਵਜੂਦ ਸਾਡੇ ਹੌਸਲੇ ਨਹੀਂ ਪਸਤ ਹੋਏ। ਸ਼ਹੀਦੀ ਪੁਰਬ ਚੱਲ ਰਹੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਸਤਾਈ ਨੂੰ ਆਉਣਾ ਵਾ, ਇਹ ਵੀ ਸਾਰੇ ਬਾਰਡਰਾਂ ਤੇ ਮਨਾਵਾਂਗੇ। ਔਰ ਇਸ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਸਾਰੇ ਪੰਜਾਬੀਆਂ ਨੂੰ ਕਰਦੇ ਰਹਿਣਾ ਚਾਹੀਦਾ। ਧੰਨਵਾਦ।